ਹਾਂਜੀ, ਸ਼ਾਮ ਦੇ ਵਚਨ 'ਚ ਦੇਖਾਂਗੇ, ਪਹਿਲਾ ਰਾਜਾ ਚਾਰ ਦੀ ਉਨੱਤੀ 'ਚ ਲਿਖਿਆ ਹੋਇਆ ਵਾ, ਪਰਮੇਸ਼ਰ ਨੇ ਸੁਲੇਮਾਨ ਨੂੰ ਬੁੱਧ ਅਤੇ ਸਮਝ ਬਹੁਤ ਹੀ ਵਧੀਕ ਦਿੱਤੀ ਸੀ ਅਤੇ ਖੁੱਲ੍ਹਾ ਮਨ ਸਮੁੰਦਰ ਦੇ ਕੰਢੇ ਦੀ ਰੇਤ ਵਾਂਗੂ। ਹਾਲੇਲੂਇਆ। ਪਰਮੇਸ਼ਰ ਨੇ ਸੁਲੇਮਾਨ ਨੂੰ ਬੁੱਧ ਕਿਉਂ ਇੰਨੀ ਦਿੱਤੀ ਸੀ? ਕਿਉਂਕਿ ਉਹਨੇ ਬੁੱਧ ਮੰਗੀ ਸੀ। ਬੁੱਧ ਦੇ ਨਾਲ ਸਾਰੀਆਂ ਚੀਜ਼ਾਂ ਬਲੈਸਿੰਗ ਮਿਲੀਆਂ ਸੀ ਉਹਨਾਂ ਨੂੰ। ਬਹੁਤ ਜ਼ਿਆਦਾ ਧਨ ਦੌਲਤ, ਬਹੁਤ ਹੀ ਆਸ਼ੀਸ਼ ਬਰਕਤ, ਬਹੁਤ ਹੀ ਦੁਨੀਆ ਡਰਦੀ ਸੀ, ਕਿਉਂ ਵੀ ਪਰਮੇਸ਼ਰ ਨੇ ਉਹਨਾਂ ਨੂੰ ਪਰਮੇਸ਼ਰ ਕੋਲ ਮੰਗਿਆ, ਪਰਮੇਸ਼ਰ ਮੈਨੂੰ ਬੁੱਧ ਚਾਹੀਦੀ। ਤੇ ਪਰਮੇਸ਼ਰ ਨੇ ਕਿਹਾ, ਨੇ ਬਹੁਤ ਹੀ ਵਧੀਆ ਚੀਜ਼ ਮੰਗੀ, ਬੁੱਧ ਮੰਗੀ ਹੈ ਨਾ, ਤੇ ਸੁਲੇਮਾਨ ਮੈਂ ਤੈਨੂੰ ਬੁੱਧ ਇਹੋ ਜਿਹੀ ਦੇਵਾਂਗਾ, ਨਾ ਤੇਰੇ ਵਰਗਾ ਕੋਈ ਹੋਏਗਾ ਤੇ ਨਾ ਆਉਣ ਵਾਲੀ ਪੀੜ੍ਹੀ 'ਚ ਤੇਰੇ ਵਰਗਾ ਬਣੇਗਾ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਨੇ ਉਹਨੂੰ ਬੁੱਧ ਬਹੁਤ ਜ਼ਿਆਦਾ ਦਿੱਤੀ ਸੀ। ਤੁਹਾਨੂੰ ਵੀ ਸੁਲੇਮਾਨ ਤਰ੍ਹਾਂ ਪਰਮੇਸ਼ਰ ਬੁੱਧ ਦੇਵੇ, ਤੁਸੀਂ ਵੀ ਬੁੱਧ ਆਪਣੇ ਨਾਲ ਇਸਤੇਮਾਲ ਕਰੋ, ਯਿਸੂ ਮਸੀਹ ਦੇ ਨਾਮ 'ਚ ਮੰਗਦੇ ਆ, ਆਮੀਨ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ ਮੇਰੇ ਪਿਆਰੇ ਪ੍ਰਭੂ ਜੀ। ਮਹਾਨ ਪਿਤਾ ਪਰਮੇਸ਼ਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਪਿਤਾ ਜੀਂਦੇ ਪਰਮੇਸ਼ਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਆਰੇ ਪ੍ਰਭੂ ਜੀ, ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਪਿਤਾ ਤੁਸੀਂ ਸਾਡੀ ਸਹਾਇਤਾ ਕੀਤੀ, ਸਾਡੀ ਮਦਦ ਕੀਤੀ। ਪਿਤਾ ਪਰਮੇਸ਼ਰ, ਆਉਣ ਜਾਣ 'ਚ ਪਿਤਾ ਸਾਡੀ ਮਦਦ ਕੀਤੀ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਆਰੇ ਪ੍ਰਭੂ ਜੀ, ਜਿੰਨੇ ਵੀ ਜਿੰਨੇ ਇਸ ਪ੍ਰਾਰਥਨਾ ਨਾਲ ਜੁੜਨਗੇ, ਪ੍ਰਾਰਥਨਾ ਨੂੰ ਸੁਣਨਗੇ, ਮੇਰੇ ਪਿਆਰੇ ਪ੍ਰਭੂ ਜੀ, ਮੇਰਾ ਵਿਸ਼ਵਾਸ ਹੈ ਖੁਦਾਵੰਦ ਤੁਸੀਂ ਇਕੱਲੇ ਇਕੱਲੇ ਨੂੰ ਪਿਤਾ ਛੂਹੋਗੇ, ਚੰਗਿਆਈ ਦਿਓਗੇ ਮੇਰੇ ਪਿਆਰੇ ਪ੍ਰਭੂ ਜੀ। ਕਿਉਂਕਿ ਮੇਰੇ ਪਿਆਰੇ ਪ੍ਰਭੂ ਜੀ, ਤੁਹਾਡਾ ਵਚਨ ਕਹਿੰਦਾ, ਮੰਗੋ ਤੇ ਦਿੱਤਾ ਜਾਏਗਾ, ਢੂੰਡੋਗੇ ਤੇ ਪਾਓਗੇ, ਖੜਕਾਓਗੇ ਤੇ ਤੁਹਾਡੇ ਲਈ ਖੋਲ੍ਹਿਆ ਜਾਏਗਾ। ਮੇਰੇ ਪਿਆਰੇ ਪ੍ਰਭੂ ਜੀ, ਮੈਂ ਸਭ ਲਈ ਪਿਤਾ ਪਰਮੇਸ਼ਰ ਆਸ਼ੀਸ਼ ਬਰਕਤ, ਪਿਤਾ ਪਰਮੇਸ਼ਰ ਚੰਗਿਆਈ ਮੰਗਦੀ ਹਾਂ। ਮੇਰੇ ਪਿਆਰੇ ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਪਿਤਾ, ਤੁਸੀਂ ਅੱਜ ਤੱਕ ਜੋ ਵੀ ਮੈਂ ਪ੍ਰਾਰਥਨਾ ਕੀਤੀ, ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਮੈਨੂੰ ਉੱਤਰ ਦਿੱਤਾ। ਮੇਰੇ ਪਿਆਰੇ ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡਾ ਸ਼ੁਕਰ ਕਰਦੀ ਹਾਂ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਆਰੇ ਪ੍ਰਭੂ ਜੀ, ਜਿੰਨੇ ਵੀ ਜਿੰਨੇ ਪਿਤਾ ਪਰਮੇਸ਼ਰ ਖੁਦਾਵੰਦ ਬਿਮਾਰ ਨੇ ਖੁਦਾਵੰਦ, ਇਸ ਪ੍ਰਾਰਥਨਾ ਤੋਂ ਬਾਅਦ ਪਿਤਾ ਪਰਮੇਸ਼ਰ ਖੁਦਾਵੰਦ ਤੁਸੀਂ ਉਹਨੂੰ ਚੰਗਿਆਈ ਦਿਓਗੇ ਮੇਰੇ ਪਿਆਰੇ ਪ੍ਰਭੂ ਜੀ, ਉਹਨੂੰ ਚੰਗਿਆਈ ਦਾ ਜੀਵਨ ਮਿਲੇਗਾ ਮੇਰੇ ਪਿਆਰੇ ਪ੍ਰਭੂ ਜੀ। ਅੰਨੇ ਦੇਖਣਗੇ, ਬੋਲੇ ਸੁਣਨਗੇ ਮੇਰੇ ਪਿਆਰੇ ਪ੍ਰਭੂ, ਗੂੰਗੇ ਬੋਲਣਗੇ ਮੇਰੇ ਪਿਆਰੇ ਪ੍ਰਭੂ ਜੀ ਤੁਹਾਡੇ ਨਾਮ 'ਚ। ਮੇਰੇ ਪਿਆਰੇ ਪ੍ਰਭੂ ਜੀ, ਮੈਂ ਸ਼ੈਤਾਨ ਨੂੰ ਇਸੇ ਘੜੀ ਹੁਕਮ ਦਿੰਦੀ, ਯਿਸੂ ਦੇ ਨਾਂ ਤੇ ਛੱਡ ਕੇ ਇਹਨਾਂ ਦੇ ਘਰਾਂ 'ਚ ਆਊਟ ਹੋ। ਮੇਰੀ ਆਵਾਜ਼ ਨੂੰ ਸੁਣ, ਜਿੱਥੇ ਵੀ ਹਿੱਸੇ 'ਚ ਬੈਠਾ ਹੈ, ਇਹਨਾਂ ਦੇ ਘਰਾਂ ਬਾਹਰਾਂ 'ਚ ਆਊਟ ਹੋ। ਮੈਂ ਪਿਤਾ ਪਰਮੇਸ਼ਰ ਤੁਹਾਡਾ ਜਿੰਦੇ ਲਹੂ ਪਿਤਾ ਪਰਮੇਸ਼ਰ ਇਹਨਾਂ ਦੇ ਘਰਾਂ ਬਾਹਰਾਂ 'ਚ ਛਿਣਕਦੀ ਹਾਂ ਪਿਤਾ, ਇਹਨਾਂ ਨੂੰ ਤੁਹਾਡੇ ਜਿੰਦੇ ਲਹੂ 'ਚ ਕਵਰ ਕਰਦੀ ਹਾਂ ਮੇਰੇ ਪਿਆਰੇ ਪ੍ਰਭੂ ਜੀ। ਕਿ ਮੇਰੇ ਪਿਆਰੇ ਪ੍ਰਭੂ ਜੀ, ਅੱਜ ਤੱਕ ਜਿੰਨੀ ਮੈਂ ਪ੍ਰਾਰਥਨਾ ਪਿਤਾ ਪਰਮੇਸ਼ਰ ਕੀਤੀ ਹੈ ਖੁਦਾਵੰਦ, ਤੁਸੀਂ ਹਰ ਮੇਰੀ ਪ੍ਰਾਰਥਨਾ ਨੂੰ ਉੱਤਰ ਦਿੱਤਾ ਮੇਰੇ ਪਿਆਰੇ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡਾ ਸ਼ੁਕਰ ਕਰਦੀ ਹਾਂ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਆਰੇ ਪ੍ਰਭੂ ਜੀ, ਜਿੱਦਾਂ ਸੁਲੇਮਾਨ ਨੂੰ ਤੁਸੀਂ ਬੁੱਧ ਦਿੱਤੀ ਸੀ ਪਿਤਾ, ਸਮਝ ਦਿੱਤੀ ਸੀ, ਉਸੇ ਤਰ੍ਹਾਂ ਪਿਤਾ ਪਰਮੇਸ਼ਰ ਇਹਨਾਂ ਨੂੰ ਬੁੱਧ ਤੇ ਸਮਝ ਪਿਤਾ ਪਰਮੇਸ਼ਰ ਦੋ, ਉਹਨਾਂ ਦੀ ਗਵਾਹੀ ਕਰੋ ਪਿਤਾ। ਪਿਤਾ ਤੁਹਾਡੇ ਨਾਮ ਨੂੰ ਪਿਤਾ ਮਹਿਮਾ ਤੇ ਵਡਿਆਈ ਮਿਲੇ, ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ, ਆਮੀਨ। God bless you.